ਬਣਾਉਂਦਾ।
ਆਹ, محنت بڑی۔
روز روز۔
ਲਓ ਵੀ ਆ ਗਏ ਆ ਕਵਲਜੀਤ ਵੀਰ ਦੀ ਹਵੇਲੀ ਤੇ ਆਪਣੀਆਂ ਤੋਰਤਾ ਕਵਲ ਵੀਰ ਨੇ ਟਰੈਕਟਰ। ਕਵਲ ਵੀਰ ਕਰਨ ਲੱਗਾ ਆਪਣੀ ਇੱਕ ਬਿਜਾਈ ਤੇ ਇੱਕ ਨਾ ਸਪੈਸ਼ਲ ਬੰਦਾ ਖਲਾਰਿਆ ਹਵੇਲੀ, ਉਹ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਕੈਮਰਾ। ਇਹਦੀ ਇਹ ਮੌਜ ਹੋਈ ਵੀ ਸਾਡੇ ਲਾਗੇ ਨਾ ਚੋਰੀਆਂ ਬਹੁਤ ਹੁੰਦੀਆਂ ਏ। ਟਰਾਂਸਫਾਰਮ ਇੱਕੋ ਦਿਨ ਰਾਤ 10-10 ਲਾਹ ਕੇ ਲੈ ਜਾਂਦੇ ਆ। ਇਸ ਕਰਕੇ ਕੈਮਰਾ ਲਾਤਾ ਹੈ ਵੀ ਰਾਤ ਨਜ਼ਰ ਬੜੀ ਰੱਖਦਾ ਹੈ। ਤੇ ਜਿੱਦਣ ਦਾ ਆਪਾਂ ਕੈਮਰਾ ਲਾਇਆ ਆ ਤੇ ਉਦਣ ਦੀ ਆਪਣੀ ਚੋਰੀ ਨਹੀਂ ਹੋਈ ਮੁੜ ਕੇ। ਇਹ ਵੀ ਹੁਣ ਆਪਣਾ ਇੱਕ ਬੰਦੇ ਤੋਂ ਵੱਧ ਕੰਮ ਦੇਣ ਡਿਆ, ਉਸ ਤਰ੍ਹਾਂ ਨੁਕਸਾਨ ਜ਼ਿਆਦਾ ਹੁੰਦਾ ਹੈ। ਆਓ ਫਿਰ ਚੱਲਦੇ ਆਂ ਪੈਲੀਆਂ 'ਚ, ਉੱਥੇ ਜਾ ਕੇ ਮਿਲਦੇ ਆਂ। 5 ਤਰੀਕ ਨੂੰ ਬਾਰਿਸ਼ ਵੀ ਦੱਸਣ ਡਏ ਸੀ ਤੇ ਆਪਾਂ ਕਿਹਾ ਅੱਜ 31 ਤਰੀਕ ਹੋ ਗਈ ਆ ਤੇ ਉਸ ਤਰ੍ਹਾਂ ਤੇ ਬਿਜਾਈ ਥੋੜ੍ਹੀ ਲੇਟ ਕਰਨੀ ਸੀ। ਇਹਦੇ ਨਾਲ ਇਹ ਆ ਵੀ ਚਲੋ 5 ਦਿਨ ਹਾਲੇ ਹੈਗੇ ਆ, ਮੈਂ ਚਲੋ ਟਾਈਮ ਨਾਲ ਥੋੜ੍ਹੀ ਬੀਜ ਦਿੰਦੇ ਆ, ਕੋਈ ਅਗੇਤਰੀ ਹੋ ਜੂ, ਕੋਈ ਪਛੇਤਰੀ ਹੋ ਜੂਗੀ। ਇਹਦਾ ਇਹ ਆ ਵੀ ਮੁੜ ਕੇ ਬਹੁਤੀ ਕਣਕ ਜਿਹੜੀ ਲੇਟ ਹੋ ਜਾਂਦੀ ਨਾ, ਉਹਦਾ ਫਰਕ ਪੈ ਜਾਂਦਾ ਹੈ, ਕਿਉਂਕਿ ਕੰਮ ਸਪਰੇਆਂ ਦਾ ਇੱਕ ਇੱਕ ਟਰੈਕਟਰ ਆਪਣਾ ਬੇਲਰ ਤੇ ਚੱਲਣ ਡਿਆ ਆ। ਤੁਹਾਨੂੰ ਦੱਸਿਆ ਤੇ ਉਧਰ ਵੀ ਆਪਣਾ ਕੰਮ ਦਾ ਪੂਰਾ ਜ਼ੋਰ ਆ। 9:30 ਵਜੇ ਫਿਰ ਮੁੜ ਕੇ ਲੇਬਰ ਨੇ ਵੀ ਆ ਜਾਣਾ ਹੈ। ਤੇ ਝੋਨੇ ਦੇ ਰਹਿ ਗਏ ਆ 10 ਕੁ ਪਰਸੈਂਟ ਹੀ ਦੱਸਿਆ ਸੀ। ਆਹ ਝੋਨਾ ਇੱਕ ਮੁੱਛਲ ਆ, ਨਵਾਂ ਬੀਜ ਲੱਗਾ ਹੋਇਆ ਤੇ ਇਹਨੂੰ ਆਪਣਾ ਰੋਗ। ਸੁਪਰ ਸੀਡਰ ਤੁਰ ਪਏ ਆ ਸਾਡੇ ਪਿੰਡ ਦੇ ਸਾਰੇ, ਕਿਉਂਕਿ ਆਹ ਥੋੜ੍ਹੇ ਟਾਈਮ ਨਾਲ ਹੀ ਆਪਣੇ ਬੰਦੇ ਨਿਕਲਦੇ ਆ। ਠੰਡ ਵੀ ਹੁਣ ਆਪਣਾ ਜ਼ੋਰ ਵਿਖਾਉਂਦਾ ਪਈ ਆ, ਧੂੜ ਪੂਰੀ ਅਲੱਗ ਅਲੱਗ ਇਲਾਕੇ 'ਚ ਪੈ ਗਈ ਆ। ਬਿਜਾਈ ਦਾ ਟਾਈਮ ਵੀ ਹੁਣ ਸਹੀ ਆ। ਬਾਸਮਤੀਆਂ ਦਾ ਵੀ ਐਤਕਾਂ ਮੰਦਾ ਰਿਹਾ ਆ, ਕੱਲ੍ਹ ਦਾ ਰੇਟ ਫੇਰ ਡਾਊਨ ਹੋ ਗਿਆ ਹੈ। VV 1692 ਤੇ P167, 28 P67 ਪਰਮਲ, ਇਹੋ ਵੈਰਾਈਟੀਆਂ ਚੰਗੀਆਂ ਰਹੀਆਂ ਜ਼ਿਆਦੀਆਂ ਤੇ ਬਾਕੀ ਤੇ ਆਪਣਾ ਵੈਰਾਈਟੀਆਂ ਕਾਮਯਾਬ ਨਹੀਂ ਹੋਈਆਂ। ਇਧਰੋਂ ਗੱਠਾਂ ਦੀ ਹੋ ਗਈ ਆ ਸਾਰੀ ਸਫਾਈ, ਇੱਧਰ ਰਹਿ ਗਈ ਆਪਣੀ ਥੋੜ੍ਹੀ ਜਿਹੀ। ਇੱਕ ਦਿਨ ਟਰੈਕਟਰ ਆਪਣਾ 12-13 ਕਿੱਲੇ ਥਾਂ ਵਿਹਲਾ ਕਰਦਾ, 13 ਕਿੱਲੇ। ਜਦੋਂ ਦੋਵੇਂ ਟਰਾਲੇ ਆ ਜਾਂਦੇ, ਉਦੋਂ 26 ਕਿੱਲੇ ਥਾਂ ਵਿਹਲੇ ਹੋ ਜਾਂਦੇ। ਉਦੋਂ ਇਹ ਆ ਵੀ ਦੋਵੇਂ ਰਲ ਕੇ ਫਿਰ 26 ਕਿੱਲੇ ਥਾਂ ਹੋ ਜਾਂਦਾ ਵਿਹਲ। ਚਲੋ, ਸਰਕਾਰ ਨੂੰ ਚਾਹੀਦਾ ਹਰ ਇੱਕ ਪਿੰਡ 'ਚ ਇੱਕ ਇੱਕ ਬੇਲਰ ਦੇਣਾ। ਫਿਰ ਇਹ ਆ ਵੀ ਟਾਈਮ ਨਾਲ ਆਪਣੀ ਸਫਾਈ ਹੋ ਜੂਗੀ ਤੇ ਆਪਣੀ ਕਿਸਾਨ ਆਪਣੇ ਜਿਹੜੇ ਵੀਰ ਆ, ਭਾਵੇਂ ਸਬਜ਼ੀ ਲਾ ਸਕਣ, ਭਾਵੇਂ ਬਰਸਮ ਲਾ ਦੇਣ ਤੇ ਭਾਵੇਂ ਕਣਕਾਂ ਬੀਜਣੀਆਂ ਹੋਣ, ਵਾਹਣ ਤਿਆਰ ਕਰਨ। ਆਉਣ ਵਾਲੇ ਸਮੇਂ 'ਚ ਮੁਸ਼ਕਲ ਹੈ ਨਹੀਂ ਆ ਪਰਾਲੀ ਦੀ। ਇੱਕ ਆ ਵੱਡੇ ਟਰੈਕਟਰ ਮਸ਼ੀਨਰੀਆਂ ਦਾ ਵੀ ਸੁੱਖ ਹੈਗਾ ਵੀ ਪਲਾਓ ਜਿਹੜੇ ਆਏ ਆ, ਜਿਨ੍ਹਾਂ ਵੀਰਾਂ ਨੇ ਆਪਣੀ ਵਿੱਚੇ ਗੱਲ ਨਹੀਂ ਹੋਵੇ ਤੇ SMS ਲਾ ਕੇ ਉਹ ਆਪਣਾ ਝੋਨਾ ਵਢਾਉਣ। ਉਹਨਾਂ ਇਹ ਆ ਵੀ ਆਪਣਾ ਸਾਰਾ ਹੀ ਵਿੱਚੇ ਮਾਲ ਗਾ ਸਕਦੇ ਆਪਾਂ, ਜੇ ਥੋੜ੍ਹੀ ਜਿਹੀ ਮਿਹਨਤ ਕਰੀਏ। ਉਹਨਾਂ ਆਪਣੀ ਜਿਹੜੀ ਖਾਦ ਖੂਦ ਆ, ਸਮਝੋ ਵੀ ਹਰੀ ਇੱਕ ਬੋਰੀ ਦੋ ਦਾ ਬਚਾਅ ਹੋ ਜਾਂਦਾ ਹੈ।
تے آہ کل دیاں ہو گئیاں سپریاں تے ایہنوں اپنی سویرے ہن پمپ لگنا اے۔ جیہڑی اپنی 48 گھنٹیاں دی دوائی ہوندی آ، ایہہ ویراں دے وی فون لا کے آ گئے آ سپرے کرن ولوں۔ ایہہ سویرے ہن پمپ تے وی چلنا اے اک ٹریکٹر۔ لو وی بی پا تا آ، بی تہانوں دکھا دیندے آں۔ ویکھو دانے بڑے پلے ہنا۔ ایہہ ہیگی آ اپنی 327 ورائٹی۔ ایہدا جھاڑ ہن ویہنے آں کی نکلدا کی نہیں ہنا۔ تے 872 ہن فیر بھلکے بیجاں گے، 2 کلے 3 جیہڑی بیجنی، اوہ فیر بھلکے ویکھ لاں۔ تے ڈایا وی پے گئی آ تے بی وی رل گیا اے۔ ہن اپنی تیاری اے سپر سیڈر چلاؤن دی۔ لے کے گرو رامداس دا ناں تے بیجن لگے۔ لو وی گرو رامداس دا ناں لا کے، دھن گرو رامداس نال شروع کرتی اے بجائی۔ سپر سیڈر ہو گیا چالو۔ تے میں آواں ویر دی کنول دی چاہ لے کے تے نالے اپنے بندے تور آئیے دوجے۔ ٹریکٹر بل صفائی ویکھ سکدے جے۔ ٹھیک اے کنول، میں کم فیر چالو کراواں تے نالے چاہ لے آواں۔ میں کم چالو کرا کے نال چاہ لے کے آ گیا، ٹھیک اے، اوکے، چنگا۔ لو وی دوستو، ٹرالا پا لیا اودھر، سپر سیڈر دا کم چل گیا ایتھے ٹرالے دا وی۔ تے آ گئے آ ویر اپنے تے کرن لگے آ لدنی شروع گنڈھاں۔ ٹھنڈ جیوں جیوں ٹھنڈ پیندی اے، شٹالا وی ودھیا بن گیا اے۔ اوکے۔ ہن اوہنوں بہا لیندے ویراں۔ اوتھوں آؤن چڑھا دئیے فیر۔ ویراں نے کم کرتا فیر اپنا شروع گنڈھاں دا۔ ویر محنتی بڑے آ۔ ایہہ آ وی 7:30 تک ساڈے کول پہنچ جاندے آ تے ٹائم نال کم تور دیندے آ۔ ایہہ مڑ کے ایہہ آ وی 5:30، 6 وجے تک شاماں تک کردے آ۔ مڑ کے ایہہ نا پینڈا واہوا ہوندا اے، راہ چ ای نالا آؤندا تے رش واہوا ہوندا اے، اوتھوں ٹائم لگ جاندا، اک ہنیرا فیر ہو جاندا، سیالی دن آ گئے۔ گرمیاں چ ایہہ وی کم زیادہ نبڑدا اے۔ ہن موسم دا فرق پئی جاندا نا اوس حساب نال۔ ہاں جی، آ گئی فوج، ادھی فوج آ گئی آ تے ادھی آؤن والی آ۔ ایہہ ویلے ویٹ وی تریل نال کافی ہو جاندا نا وی جے۔
ہن بہہ گئے آں، دو تن پھیرے لا دینے۔
ہاں جی، لو بئی چاہ پانی آ گیا تے دوویں بھرا چھکن لگے آ تے گرو رام داس دی لے کے کرپا تے کم توری رکھن ڈئے آ۔ ہور تسیں وی دسیو اپنے علاقے علاقے چ کیہڑا کیہڑا بیج بیجن ڈئے جو تے کیہڑی ورائٹی اپنی لاؤندے جو تے کنیاں کھاداں پاؤندے تے کیہڑی کیہڑی سپرے کردے جو۔
ایہو ورائٹی چلن ڈئی زیادہ نا۔
آہو، کنول ویر نے تاں بیجی اپنی، کیہڑی کیہڑی بیجی آ؟
826 تے میں جا 1 کلو توڑا لیاندا، اوہ 872 دا۔
اچھا، اچھا۔
تے اک اوہ والا سپریم دا دتا لیاندا کل۔
اچھا۔
سپریم 1122۔
ہاں جی۔
سپریم دا 110 نہیں چلنا؟
ہاں جی۔
اوہناں دا لیاندا۔
چلو ٹھیک اے وی۔ تے ورائٹیاں ساریاں بیج دین گیاں، 327 وی ہو گئی، 272 وی تے پلس 303، کیونکہ 303 پروں نکلی بڑی۔ تے ورائٹیاں تنے تنے لا دینے آں۔ آہو، تے چلو پتہ لگ جائے گا رزلٹ دا کی بندا اے۔
ہاں۔ ساڈے نہیں ہوئی، نہیں نکلی۔
اچھا، ایہہ کئیاں پیلیاں نوں پھبدی آ، کئیاں پیلیاں نوں نہیں پھبدی۔ ہن ویکھو کیہڑا کیہڑا ہوندا اے۔ چلو، ڈرم ویر نے بھریا اوس طرح کڑ، ایہہ 303 دا؟
327 دا۔
اچھا، 327 دا۔ تے ویراں دا ساڈیاں پیلیاں دی نہیں کامیاب ہوئی ورائٹی۔ تے چلو، ایہہ مٹی مٹی دا کوئی فرق ہونا اے۔ اگوں اگوں موسم تے ڈیپینڈ اے کنک دی فصل تے۔ لو بئی ہو گئی آ گرو رام داس دی کرپا، تھاں اکو کلا مگر رہ گیا اے، بیجی گئی اے کنک۔ اج اینی کو، فیر اک دن جھٹی لا لاں گے۔ فیر تہانوں ملدے آں نویں ولاگ نال۔ ہور دھنواد، ہور ساڈے چینل نوں ودھ توں ودھ سبسکرائب کرو، لائک کریو۔ Thank you, دھنواد ویراں دا، ساریاں دا، بھراواں دا۔